ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ। ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ, ਬਿਲਕੁਲ ਨਵੀਂ ਫਰੈਸ਼ ਕੋਠੀ ਆ, ਬਹੁਤ ਹੀ ਵਧੀਆ ਕੋਠੀ ਬਣੀ ਹੋਈ ਆ। ਪੌੜੀਆਂ ਬਾਹਰ ਦੀ ਦਿੱਤੀਆਂ ਹੋਈਆਂ, ਵਿਹੜਾ ਵੀ ਅੱਗੇ ਦਿੱਤਾ ਹੋਇਆ। ਸੋ ਨਵੀਂ ਕੋਠੀ ਆ, ਸੋਹਣਾ ਕੰਮ ਹੋਇਆ ਵੀ ਹੈ ਇਸ ਕੋਠੀ ਦਾ। ਉਸ ਤੋਂ ਪਹਿਲਾਂ ਆਪਾਂ ਕੋਠੀ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਤੇ ਗੱਲ ਕਰਦੇ ਸੀ ਆਪਾਂ ਇਸ ਕੋਠੀ ਦੀ ਤਾਂ ਦੋ ਵਾਸ਼ਰੂਮ ਆ, ਦੋ ਬੈੱਡਰੂਮ ਆ, ਇੱਕ ਡਰਾਇੰਗ ਰੂਮ ਆ, ਓਪਨ ਰਸੋਈ ਆ। ਸੋ ਸੋਹਣਾ ਪੋਰਸ਼ਨ ਬਣਿਆ ਹੋਇਆ, ਸੌ ਗਜ ਦੇ ਵਿੱਚ ਇਹ ਕੋਠੀ ਹੈ। ਸਟਾਰਟਿੰਗ ਤੇ ਵਾਸ਼ਰੂਮ ਆ ਜਿਹੜਾ ਦਿੱਤਾ ਹੋਇਆ ਆਪਾਂ ਦੇਖ ਰਹੇ ਹਾਂ। ਸੋ ਵਧੀਆ ਛੋਟਾ ਜਿਹਾ ਇੱਕ ਵਿਹੜਾ ਵੀ ਹੈਗਾ, ਬਾਹਰ ਦੀ ਪੌੜੀਆਂ ਦਿੱਤੀਆਂ ਹੋਈਆਂ, ਦੋ ਬੈੱਡਰੂਮ ਬਣੇ ਹੋਏ ਆ, ਓਪਨ ਰਸੋਈ ਆ, ਕਬਰਡ ਦਾ ਕੰਮ ਜਿਹੜਾ ਰਸੋਈ ਦਾ ਰਹਿੰਦਾ। ਸੋ ਬਹੁਤ ਹੀ ਸੋਹਣੀ ਕੋਠੀ ਆਪਾਂ ਕਹਿ ਸਕਦੇ ਹਾਂ। ਰੇਟ ਦੀ ਜੇਕਰ ਗੱਲ ਕਰੀਏ ਤਾਂ ਤੇਈ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਰੇਟ ਤੇਈ ਲੱਖ, ਅਰਜਨ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ ਹੈ। ਸੋ ਜੇਕਰ ਤੁਹਾਨੂੰ ਇਹ ਕੋਠੀ ਪਸੰਦ ਆਵੇ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਔਰ ਇਹਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਤੇਈ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਇੱਕ ਬੇਨਤੀ ਜਿਹੜੀ ਆ ਉਹ ਪ੍ਰਵਾਨ ਕਰਿਓ, ਵੀਡੀਓ ਜਦੋਂ ਵੀ ਬਣਾਉਣੀ ਆ ਮੋਬਾਇਲ ਨੂੰ ਟੇਢਾ ਕਰਕੇ ਜ਼ਰੂਰ ਬਣਾਇਆ ਕਰੋ। ਸੋ ਇਹ ਮੋਬਾਇਲ ਨੂੰ ਖੜ੍ਹਾ ਕਰਕੇ ਵੀਡੀਓ ਬਣਾਈ ਗਈ ਸੀ, ਤਾਂ ਕਰਕੇ ਇਸ ਤਰ੍ਹਾਂ ਕਰਕੇ ਮੈਂਸ਼ਨ ਕਰਨਾ ਪਿਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਵੇਚਣਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕਾਸਟ ਆ। ਮੋਬਾਇਲ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਫਰੰਟ ਤੋਂ ਖਿੱਚ ਕੇ ਭੇਜੋ ਤੇ ਘਰ ਦੀ ਸਾਰੀ ਡਿਟੇਲ, ਕਿਹੜਾ ਮੁਹੱਲਾ, ਕਿਹੜਾ ਸ਼ਹਿਰ ਆ, ਕਿੰਨੇ ਫੁੱਟ ਗਲੀ ਆ, ਕਿੰਨੇ ਬੈੱਡਰੂਮ ਆ, ਕੀ ਸਾਈਜ਼ ਆ ਬੈੱਡਰੂਮਾਂ ਦਾ, ਇਹ ਵੀ ਮੈਂਸ਼ਨ ਕਰ ਦਿਆ ਕਰੋ ਤੇ ਐਡ ਆਪਾਂ ਤੁਹਾਡੀ ਜਿਹੜੀ ਆ ਫ੍ਰੀ 'ਚ ਕਰਾਂਗੇ। ਸੋ ਪਲੀਜ਼ ਘਰ ਦੀ ਡਿਟੇਲ ਸਾਰੀ ਜ਼ਰੂਰ ਦੱਸ ਦਿਆ ਕਰੋ। ਤੇ ਆਜੋ ਫਿਰ ਗੱਲ ਕਰਦੇ ਸੀ ਇਸ ਕੋਠੀ ਦੀ। ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ, ਅਰਜਨ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਰੇਟ ਜਿਹੜਾ ਹੈਗਾ ਤੇਈ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹ ਵੀ ਫ੍ਰੀ ਆਫ ਕੋਸਟ ਹੀ ਹੈ, ਕੋਈ ਖਰਚਾ ਨਹੀਂ ਆਉਂਦਾ। ਧੰਨਵਾਦ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।